ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਜਤਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਕੋਈ ਸੂਈ ਆ ਤੇ ਕੋਈ ਗੱਭਣ ਆ। ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ, ਇੱਕ ਇਹਨਾਂ ਚੋਂ ਵੀ ਸੂਈ ਆ ਤੇ ਇੱਕ ਗੱਭਣ ਆ। ਤੇ ਗੱਲਬਾਤ ਕਰਦੇ ਆ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਅੱਜ ਵੀ ਚੰਗੀ ਰੌਣਕ ਲਾਈ ਫਿਰ।
ਹਾਂਜੀ ਹਾਂਜੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
9568627752।
ਠੀਕ ਆ, ਤੇ ਸ਼ੁਰੂਆਤ ਫਿਰ ਆ ਜਰਸੀ ਤੋਂ ਕਰ ਲਈਏ।
ਜਰਸੀ ਗੱਭਣ ਵੈੜ ਜੀ, ਵੱਡੀ ਵੱਛੀ ਏ।
ਪੰਜਾਬ ਵਾਲੀ ਜਰਸੀ ਆ ਤੇ ਚੰਗੇ ਕੱਦ ਕਾਠ ਵਾਲੀ ਆ ਜਿਹੜੀ।
ਦੂਜਾ ਸੂਆ ਸੂਣਾ ਵੀਰ ਜੀ ਨੇ, ਦੂਜਾ ਸੂਆ ਸੂਣਾ ਜੀ।
ਦੂਸਰਾ ਸੂਆ ਜਿਹੜਾ ਇਹਨੇ ਸੂਣਾ।
ਪਹਿਲਾਂ ਨੇ 18 ਕਿਲੋ ਦੁੱਧ ਚਵਾਇਆ ਵੱਛੀ ਨੇ।
ਤੇ ਐਰਕੀ ਕਿੰਨਾ ਚ ਵਾਜੂਗੀ?
ਐਰਕਾ ਵੀਰ ਜੀ ਗਰਮੀ ਹੈ, ਜੇ ਸਿਆਲ ਹੁੰਦਾ ਫਿਰ 20 ਪਲੱਸ ਜਾਣੀ, ਜਿਹੜਾ 18 20 ਕਿਲੋ ਚਵਾਊਗੀ।
18-20 ਦੇ ਵਿੱਚ ਜਿਹੜਾ ਕਹਿੰਦਾ ਕਿ ਆਰਕੇ ਵਿੱਚ ਵਾਜੂਗੀ।
ਹਾਂਜੀ, ਹਫਤਾ ਲੈ ਜੂ ਵੱਛੀ, ਬਾਕੀ ਬਹੁਤ ਚੰਗੀ ਵੱਛੀ, ਠੰਡੀ ਧੀਰੀ
ਬਾਕੀ ਇਹ ਆ ਕਿ ਕੱਦ ਕਾਠ ਇਹਦਾ ਜਿਹੜਾ HF ਗਾਵਾਂ ਵਰਗਾ ਵਾ, ਜਰਸੀਆਂ ਦੇ ਹਿਸਾਬ ਨਾਲ ਕੱਦ ਜਿਹੜਾ ਇਹਦਾ ਉੱਚਾ।
ਪਰੀ ਜਿਹੜੀ ਆ
ਪੰਜਾਬ ਵਾਲੀ ਜਰਸੀ ਆ ਤੇ ਪੂਰੀ ਨਿੱਗਰ ਜਰਸੀ ਆ ਜਿਹੜੀ।
ਡਰਦੀ ਆ।
ਬੰਦ ਵਿੱਚ ਝੱਬੂ ਦਾ ਥੋੜਾ ਜਿਹਾ ਕਰਦੀ ਹੈ, ਝੱਬੂ ਦੀ ਆਦਤ ਨਹੀਂ ਹੈ ਇਹਨੂੰ। ਬੰਦ ਕੋਈ ਗੱਲ ਨਹੀਂ, ਝੱਬੂ ਨਾਲ ਥੋੜਾ ਪਛਾਣ ਹੋ ਜਾਂਦੀ ਹੈ, ਗਾਂਹ ਨੂੰ ਘੱਟ ਆਉਂਦੀ। ਬਾਕੀ ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ, ਚੰਗੀ ਭਰਨ ਦੀ ਆ। ਤੇ ਆ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਦੱਸੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਜਿੱਦਾਂ ਦੀ ਵੀਰ ਜੀ ਵੱਛੀ ਆ, ਮੁੱਲ ਤੇ ਇਹਦਾ 50,000 ਆ।
ਹਾਂਜੀ। ਅੱਛਾ, ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਦੋ ਛੱਡ ਦਈਏ,
ਹੋਰ ਕਰ ਦਈਏ ਜਾਂ ਨੌ ਕਰੀ ਜਾਓ ਅੱਜ।
45,000 ਦੀ ਵੀਰ ਜੀ ਦਵਾਂਗੇ ਵੱਛੀ।
ਅੱਛਾ, 45,000 ਦੀ।
ਜਿੱਦਣ ਸੂਪੀ ਵੱਛੀ 55,000 ਦੀ ਆ, ਮੋਟੇ ਡੇਲੇ ਵਾਲੀ ਪੰਜਾਬ ਦੀ ਜਰਸੀ ਆ।
ਠੀਕ ਆ। ਪੰਜਾਬ ਵਾਲੀ ਜਰਸੀ ਆ ਜਿਹੜੀ, ਪੂਰੀ ਨਿੱਗਰ ਜਾਨ ਵਾਲੀ ਜਰਸੀ ਆ।
ਹਾਂਜੀ,
ਤੇ ਹੁਣ ਜਿਹੜੇ ਦੂਸਰੇ ਨੰਬਰ ਤੇ ਆ।
ਇਹ ਥੱਲੇ ਵੀਰ ਜੀ 17 ਕਿਲੋ ਦੁੱਧ ਜੇ ਇਹਨੂੰ ਹੋ ਗਿਆ ਜੀ ਅੱਜ ਹਫ਼ਤੇ ਡੇਢ ਕਿਲੋ ਸੂਈ ਨੂੰ। ਇਹ ਨਾ ਪਰਸੋਂ ਵੀਡੀਓ 'ਚ ਪਾਈ, ਸੌਦਾ ਨਾ ਹੋਇਆ ਹੈਗੇ ਨਾ, ਸਾਈ ਵੀ ਪਾਈ ਆ ਤੇ ਮੁੜ ਕੇ ਵੀਰਾਂ ਕੋ ਆਂਦੇ ਸਾਡੇ ਪੈਸੇ ਕੋਈ ਲੈਣੇ ਕਿਤੇ ਮਿਲੇ ਨਹੀਂ ਆ, ਤਾਂ ਨੂੰ ਆਂਦੇ ਸਾਂਭੋ ਬੁੱਧਵਾਰ ਲੈ ਲਾਂਗੇ, ਪਰ ਇੰਨੇ ਦਿਨ ਅਸੀਂ ਰੁਕਣੀ ਨਹੀਂ, ਉਹਨਾਂ ਨੇ ਦੱਸਤਾ ਕਿ ਵੇਚ ਦੇਣੀ ਹੈ।
ਠੀਕ ਆ। ਅੱਛਾ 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 ਅੱਛਾ। ਠੀਕ ਆ।
ਹਾਂਜੀ,
ਤੇ ਹੁਣ ਦੁੱਧ 17 ਲੀਟਰ ਹੈਗਾ ਪੱਕਾ?
ਚੋ ਕੇ ਦਵਾਂਗੇ ਵੀਰ ਜੀ, ਚਵਾ ਇੱਕ ਨੰਬਰ ਹੋਊਗਾ।
ਠੀਕ ਆ, ਖੋਲੋ ਫਿਰ।
ਖੋਲ ਓਏ,
ਬਾਕੀ ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ 17 ਲੀਟਰ ਜਿਹੜਾ ਤਿਆਰ ਦੱਸਦੇ ਆ।
ਲੈ ਬਾਰੇ
ਬਾਕੀ ਕੱਦ ਕਾਠ ਇਹਦਾ ਵੀ ਉੱਚਾ ਵਾ ਤੇ ਹੈਗੀ ਆ ਵੀ ਗਰਮੀਆਂ 'ਚ ਚੋਣ ਵਾਲੀ ਆ ਜਿਹੜੀ। ਥਣ ਵੀ ਚੰਗਾ ਲੱਗਾ।
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਇਹ ਵੀਰ ਜੀ 48 ਦੀ ਪਰਸੋਂ ਵੇਚੀ ਸੀ।
ਅੱਛਾ।
3000 ਉਹਨੇ ਸਾਈ ਆਈ ਆ।
ਅੱਛਾ।
ਉਹਨਾਂ ਨੂੰ ਨਹੀਂ ਪੈਸੇ ਬਣੇ, ਆਪ ਵੀ ਆਂਦੇ ਸਾਡੇ ਕੋਲ ਨਹੀਂ ਅਰੇਂਜਮੈਂਟ ਹੋਇਆ।
ਠੀਕ ਹੈ।
ਇਹ 45,000 ਦੀ ਅੱਜ ਦੇਵਾਂਗੇ।
ਅੱਛਾ, 45,000 ਦੀ ਦੇ ਦੋਗੇ।
45,000 ਦੀ ਦੇਵਾਂਗੇ।
ਠੀਕ ਆ। ਤੇ ਹੁਣ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ, ਕਾਫੀ ਖੂਬਸੂਰਤ ਝੋਟੀ ਆ।
ਉਹ ਪਹਿਲਾਂ ਹੀ ਕੱਟੀ।
ਤੇ ਅੱਛਾ,
ਚਾਰ ਦੰਦ ਜੀ ਵੀਰ ਜੀ ਕੱਟੀ। ਵੇਖੋ ਕੱਟੀ ਤੇ ਮਗਰ ਇਹਦਾ ਬੱਚਾ ਵਿਖਾਓ ਇੱਕ ਵਾਰੀ।
ਖੋਲੋ ਫਿਰ ਇਹਨੂੰ ਇੱਕ ਵਾਰੀ।
ਮਗਰ ਤੇ ਬੱਚਾ ਵਿਖਾਓ, ਇੱਧਰ ਲਿਆਓ।
ਆਹ ਦੇਖ ਸਕਦੇ ਜੇ, ਕੱਟੀ ਦੀ ਹਾਈਟ ਲੈਂਥ ਹੁਣ ਤੋਂ ਹੀ ਕਾਫੀ ਚੰਗੀ ਆ ਜਿਹੜੀ, ਤੇ ਚੰਗੇ ਟੀਕੇ ਦੀ ਕੱਟੀ ਆ ਜਿਹੜੀ, ਨਾੜੂ ਜਿਹੜਾ ਜੇ ਨਾਲ ਹੀ ਆ।
ਬੱਚਾ ਵੇਖੋ, ਨਾੜੂ ਵੀ ਨਾਲ ਜੀ। ਆਹ ਨਾੜੂ ਵੀ ਨਾਲ ਜੀ ਵੇਖੋ। ਨਾੜੂ ਵੀ ਨਾਲ ਹੈਗਾ ਜੋ ਵਿਖਾ।
ਆਹ ਦੇਖ ਸਕਦੇ ਜੀ। ਤੇ ਹਾਈਟ ਲੈਂਥ ਹੁਣ ਤੋਂ ਹੀ ਕੱਟੀ ਦੀ ਕਾਫੀ ਚੰਗੀ ਆ, ਮੋਹਰਾ ਦੀ ਕੱਟੀ ਆ ਜਿਹੜੀ।
ਕੱਟੀ ਵੇਖੋ, ਬਹੁਤ ਚੰਗੀ ਕੱਟੀ ਹੈ, ਬਹੁਤ ਚੰਗੇ ਤੇ।
ਤੇ ਆਹ ਕਿੰਨੇ ਨੰਬਰ ਵਾਲੀ ਦੀ ਜੇ ਬੱਚਾ?
ਇਹ ਮੱਝ ਵਿਖਾਉਣੀ ਆ, ਇੱਥੋਂ ਮਗਰੋਂ ਵਿਖਾ ਦਿੰਦੇ ਉਹਦਾ ਕੱਟਾ।
ਠੀਕ ਹੈ, ਇਹ ਕੱਟਾ ਹੈ ਇੱਕ ਦੋ।
ਚਾਰ ਦੰਦ ਜੀ ਵੀਰ ਜੀ ਝੋਟੀ।
ਤੇ ਸੂਆ ਪਹਿਲਾਂ ਹੀ,
ਪਹਿਲਾਂ ਚਾਰ ਦੰਦ ਝੋਟੀ ਦਾ ਕੱਦ ਕਾਠ ਵੇਖੋ ਕਿੱਥੇ ਪਲੀ ਆ।
ਕੱਦ ਕਾਠ ਜਿਹੜਾ ਪੂਰਾ ਉੱਚਾ ਵਾ, ਬਾਕੀ ਲੋਹੀ ਮੱਝ ਆ,
ਇਹ ਬੜੇ ਸੱਜਣ ਬੰਦੇ, ਉਹਨਾਂ ਕੋਲ ਅੱਗੇ ਬੜੀਆਂ ਮਈਆਂ ਨੇ ਉਹਨਾਂ ਕੋਲ ਲਈ, ਬਹੁਤ ਚੰਗੀ ਝੋਟੀ ਆ। ਇਹ ਚਵਾ ਵੀਰ ਜੀ ਇੱਕ ਨੰਬਰ ਆ।
ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ। ਹਾਂ ਦੇਖ ਸਕਦੇ ਜੀ, ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ।
ਹਾਂ ਵੇਖੋ ਕਦੇ ਖੁੱਲਣਾ
ਬੰਦ ਵੀਰ ਜੀ ਨੂੰ।
ਹਣਾ
ਸੂਆ ਜਿਹੜਾ ਇਹਦਾ ਪਹਿਲਾ ਹੀ ਆ ਤੇ ਲੋਹੀ ਝੋਟੀ ਆ।
ਉਹਨਾਂ ਖੁੱਲੀਆਂ ਖੁੱਲੀਆਂ ਛੱਡੀਆਂ, ਰੱਸਾ ਨਹੀਂ ਪਾਇਆ।
ਆਈ ਪਿੱਛੇ ਕਿਸੇ ਚੰਗੀ ਸਾਂਭ ਵਾਲੇ ਘਰੋਂ ਆ, ਤੇ ਗਾਂ ਵੀ ਕਿਸੇ ਚੰਗੀ ਸਾਂਭ ਤੇ ਚਲ ਗਈ, ਤੇ ਦੁੱਧ ਇਹਨੇ ਚੰਗਾ ਦੇਈ ਜਾਣਾ।
ਬਾਕੀ ਵੀਰ ਜੀ 11 ਵਜੇ ਦਾ ਟਾਈਮ, 11:30 ਦਾ ਹੋਣਾ ਆ।
ਠੀਕ ਆ।
ਸਵੇਰੇ 5 5:30 ਵਜੇ ਦੀ ਚਵਾਈ ਹੈ ਝੋਟੀ ਦੀ।
ਤੇ ਗੁਲਾਬੀ ਰੰਗ ਦੇ ਥਣ ਆ ਇਹਦੇ। ਤੇ ਕਿੰਨੇ ਦਿਨ ਹੋਏ ਵੀਰ ਜੀ ਇਹਨੂੰ ਸੂਈ ਨੂੰ?
ਇਹਨੇ ਸੂਈ ਨੂੰ ਵੀਰ ਜੀ ਬੱਚਾ ਵਿਖਾਲਤਾ ਹਫ਼ਤੇ ਦਾ ਲਾ ਲਿਆ, ਕੋਈ 5 ਦਿਨਾਂ ਲਾ ਲਿਆ, 7 ਦਿਨਾਂ ਨਾੜੂ ਨਾਲ ਲਿਆ ਬੱਚੇ ਦਾ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਇਹਦੇ?
ਦੁੱਧ ਵੀਰ ਜੀ ਉਹ ਨਾ ਬੰਦੇ ਸਾਡੇ ਬੜੇ ਸੱਜਣ ਜਿਹਨਾਂ ਕੋਲ ਜੋੜਾ ਮਈਆਂ ਦੇ ਇੱਕੋ ਘਰੋਂ ਲਿਆ ਇਕੱਠੀਆਂ।
ਅੱਛਾ।
ਇਹ ਦੂਜਾ ਮਾਰਾ ਬੰਦੇ ਬੜੇ ਸੱਜਣ, ਉਹਨਾਂ ਦਾ ਬੇਟਾ ਚਲ ਗਿਆ ਕੈਨੇਡਾ, ਮਾਲ ਬੜਾ ਸੀ ਉਹਨਾਂ ਕੋਲ।
ਅੱਛਾ। ਅੱਛਾ।
ਦੁੱਧ ਆ ਵਕਤ ਸਾਰੇ 10-11 ਕਿਲੋ ਦੀ ਹੋਊਗਾ।
ਅੱਛਾ।
ਦੁੱਧ ਵੀਰ ਜੀ 13-14 ਕਿਲੋ ਏਡੀ ਝੋਟੀ ਨੂੰ ਕੀ ਜਾਂਦਾ ਹੋਣੀ ਪਹਿਲਣ ਨੂੰ। ਤੇ ਬਾਕੀ ਚਾਰ ਦੰਦ ਹੈ ਝੋਟੀ, ਬਹੁਤ ਚੰਗੀ ਝੋਟੀ ਬੁੱਗੀ, ਮਗਰ ਕੱਟੀ ਵੀ ਚੰਗੀ ਹੈ।
ਅੱਛਾ। ਆਈ ਹੈ ਸਾਂਭ ਵਾਲੇ ਘਰੋਂ ਆ, ਤੇ ਮਗਰ ਕੱਟੀ ਵੀ ਚੰਗੇ ਟੀਕੇ ਦੀ। ਤੇ ਮੁੱਲ ਇਹਦਾ
ਮੁੱਲ ਇਹਦਾ ਵੀਰ ਜੀ ਕਰਨ ਨੂੰ ਭਾਵੇਂ ਲੱਖ ਕਰੀਏ, 1.25 ਲੱਖ ਕਰੀਏ, 90,000।
90,000 ਦੀ ਦੇ ਦੇਣੀ ਹੈ, ਮੌਕੇ ਤੇ ਮਾਣ ਤਾਨ ਹੋਰ ਹੋ ਜਾਊਗਾ।
ਹਾਂਜੀ, ਦੋ ਛੱਡ ਦਾਂਗੇ, ਦੇ ਦਾਂਗੇ।
ਠੀਕ, 88 ਦੀ ਦੇ ਦੋਗੇ। ਹੁਣ ਇੱਕ ਆਹ ਮੱਝ ਦਿਖਾਉਣੀ ਆ, ਇਹ ਵੀ ਇਹਦੇ ਨਾਲ ਦੀ ਆ ਜਿਹੜੀ, ਪੂਰੀ ਭਾਰੀ ਮੱਝ ਆ ਜਿਹੜੀ ਇਹ ਵੀ।
ਇਹ ਵੀਰ ਜੀ ਦੂਜੇ ਸੂਏ ਸੂਈ ਆ।
ਇਹ ਦੂਸਰਾ ਸੂਆ ਸੂਣਾ।
ਇਹਨੇ ਪਹਿਲਾਂ ਨੇ 13 ਲੀਟਰ ਦੁੱਧ ਉਹਨਾਂ ਦੇ ਘਰੇ ਹੀ ਆ, ਤੁਹਾਨੂੰ ਦੱਸਿਆ ਕਿ ਮਾਲ ਦਾ ਬੜਾ ਆਉਣ ਜਾਣਿਆ।
ਅੱਛਾ।
ਅਸੀਂ ਭਾਈ ਹੱਥੀਂ ਮਹੀਂ ਮੈਂ ਚੋਦੇ ਸੀ, 13 ਲੀਟਰ ਪਹਿਲਾਂ ਦੁੱਧ ਚਵਾਇਆ ਇਹਨੇ।
ਅੱਛਾ।
ਇਹ ਤਾਂ 15 ਲੀਟਰ ਦੁੱਧ ਮਹੀਂ ਚਵਾਊਗੀ ਗਰੰਟੀ ਨਾਲ।
ਠੀਕ ਆ। ਤੇ ਬਾਕੀ ਸਾਂਭੀ ਬੜੀ ਰੀਝ ਨਾਲ ਆ।
70-70 ਹਜ਼ਾਰ ਦੀ ਵੀਰ ਜੀ ਇੱਡੀਆਂ ਮਈਆਂ ਉਦਾਂ ਫੰਡ ਰਾਇਆ 70-75 ਦੀਆਂ, ਜਿੰਨਾ ਵਜਨ ਹੈ ਮਈਆਂ ਦਾ।
ਹਾਂਜੀ ਹਾਂਜੀ। ਬਾਕੀ ਕੋਈ ਵੀਰ ਆ ਕੇ ਵੇਖੇ ਜ਼ਰੂਰ ਇੱਕ ਵਾਰੀ, ਸਰੀਰ ਪੱਖੋਂ ਜਿਹੜੀ ਪੂਰੀ ਰਾਜੀ ਆ।
ਸਾਰੇ ਪੱਖੋਂ ਵੇਖੋ ਕਿਦਾਂ ਥਾਲੇ ਵਾਲਾ ਲੱਗਾ ਮਈਆਂ।
ਲੈ ਆਓ ਘੁਮਾ ਕੇ।
ਅਜੇ ਵੀ ਹਫਤਾ 5-4 ਦਿਨ ਲੈ ਜੂਗੀ।
ਹਾਂ, ਦੇਖ ਸਕਦੇ ਜੀ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ। ਜਿਹੜੇ ਵੀਰ
ਬਾਕੀ ਥਣਾ ਦੀ ਜਿਹੜੀ ਵੀਰ ਜੀ ਗੱਬਣ ਦੀ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ।
ਠੀਕ ਆ।
ਫਿਰ ਘਰੇ ਜਾ ਕੇ ਪਿੱਛੇ ਮਾਰ ਦੇਣ, ਅਸੀਂ ਵਾਅਦੇ ਨਾਲ ਕਹਿੰਦੇ ਉਸੇ ਵੇਲੇ ਕਿਰਾਇਆ ਦੇ ਕੇ ਮਹੀਆਂ ਲੱਦ ਕੇ ਲਿਆਵਾਂਗੇ ਬਸ, ਕਿਰਾਏ ਸਮੇਤ ਰੁਪਈਏ ਦੇਵਾਂਗੇ।
ਹਾਂਜੀ। ਅੱਛਾ, ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਵੀਰ ਜੀ ਭਾਵੇਂ ਲੱਖ ਸਵਾ ਲੱਖ ਕਰ ਲਈਏ, 75-75 ਹਜ਼ਾਰ ਦੀਆਂ ਉੱਦਾਂ ਮਹੀਆਂ ਇੰਨੀਆਂ ਵਜਨ ਦੀਆਂ ਮਹੀਂ ਝੋਟੀਆਂ ਇਹ।
ਹਾਂਜੀ ਹਾਂਜੀ।
ਇਹਦਾ ਮੁੱਲ 90,000।
ਅੱਛਾ, ਇਹ ਵੀ 88 ਦੀ ਦੇ ਦਈਏ।
ਹਾਂਜੀ, ਦੇ ਦਾਂਗੇ।
ਅੱਛਾ
ਜੋੜਾ ਲਿਆ, ਚਲੋ ਅਸੀਂ ਉਹਨਾਂ ਨੇ ਇਹੋ ਕਿਹਾ ਸੀ ਬੰਦੇ ਸਾਡੇ ਸੱਜਣ ਵੀ ਜਿੰਨੇ ਦੇ ਵਿਕੇ ਉਹਨਾਂ ਦੇ ਵੇਚਣ ਵਾਸਤੇ ਆਈਆਂ ਆ, ਉਹਦਾ ਮਹੀਆਂ ਤਾਂ ਲੱਖ ਲੱਖ ਦੀਆਂ ਆ।
ਅੱਛਾ, ਠੀਕ ਆ। ਤੇ ਬਾਕੀ ਮੱਝਾਂ ਜਿਹੜੀਆਂ ਦੋਵੇਂ ਭਾਰੀਆਂ ਵਾ, ਬਾਕੀ ਕੋਈ ਆਣ ਕੇ ਵੇਖੇ ਜ਼ਰੂਰ, ਇੱਕ ਵਾਰੀ ਨਿਗਾਹ ਚੋਂ ਕੱਢੇ, ਪਸੰਦ ਆਊਗੀਆਂ ਜ਼ਰੂਰ, ਜਿਹੜੇ ਵੀ ਸ਼ੌਕੀਨ ਆ ਚੰਗੀਆਂ ਸੋਹਣੀਆਂ ਮੱਝਾਂ ਰੱਖਣ ਦੇ।
ਉਹ ਸੂਈ ਵਾਲ ਨੂੰ
ਹੁਣ ਇੱਧਰੋਂ ਆ ਦੋ ਤੁਹਾਨੂੰ ਦਿਖਾ ਦਈਏ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਵੀਰ ਜੀ?
ਇਹਨੇ ਸੂਈ ਨਾਲ ਵੀਰ ਜੀ 6-7 ਦਿਨ ਹੋ ਗਏ, ਇਸ ਲਈ 8-9 ਕਿਲੋ ਦੁੱਧ ਤਿਆਰ ਆ। ਇਹ ਮਹੀਂ ਪਰਸੋਂ ਇਹ ਵੀ ਵਿਕੀ ਸੀ, ਆ ਵੀ ਮਹੀਂ ਇਹਦੇ ਖੜਨ ਵਾਲੀ ਦੇ ਪੈਸੇ ਪਾ ਖੜੇ ਆ।
ਅੱਛਾ ਅੱਛਾ,
ਉਹ ਨਾ ਭੁਲੇਖੇ 'ਚ ਕੰਮ ਇਹ ਹੋ ਗਿਆ, ਉਹ ਮੰਗਦੇ ਸੀ ਮਹੀਂ 3 ਨੰਬਰ ਵਾਲੀ ਤੇ ਨਹੀਂ ਸਿੰਗ ਭੱਜੀ, ਉਹ ਇਹਨੂੰ ਮੁੰਡੇ ਨੂੰ ਭੁਲੇਖਾ ਲੱਗ ਗਿਆ, ਉਹਨੇ 1-2 ਨੰਬਰ ਵਾਲੀ ਕਹਿਤੀ, ਉਹਨੇ ਸਾਈ ਪਾਤੀ 5000।
ਠੀਕ ਆ। ਹਾਂਜੀ ਹਾਂਜੀ, ਠੀਕ ਠੀਕ ਹੈ।
ਉਹਦੇ ਕਾਰਨ ਕਰਕੇ ਉਹਨਾਂ ਨੂੰ ਸਵੇਰੇ ਫੋਨ ਕੀਤਾ, ਕਹਿੰਦਾ ਵੀਰ ਮੈਂ ਯਾਰ ਤੋਕੜ ਮਹੀਂ ਲੈਣੀ, ਦੋ ਸੱਜਰਾਂ ਨਹੀਂ ਲੈਣੀਆਂ
ਅੱਛਾ, ਇਹ ਭੁਲੇਖੇ 'ਚ ਕੰਮ ਰਹਿ ਗਿਆ।
ਭੁਲੇਖੇ 'ਚ। ਤੇ ਇਸ ਕਰਕੇ ਮੈਂ ਚਲੋ ਇੱਕ ਹੀ ਲੈ ਜਾ। ਬਾਕੀ ਇੱਕ ਨੰਬਰ ਚ ਵਾਪਸ ਮਾ ਹੋਊਗਾ ਇਹਦਾ।
ਤੇ ਇਹਦੇ ਕੋਲ ਦੁੱਧ ਕਿੰਨਾ ਪੱਕਾ ਹੁਣ?
8 ਕਿਲੋ ਹੋਊਗਾ ਜੀ ਵੀਰ ਜੀ।
8 ਕਿਲੋ ਹੈਗਾ ਪੱਕਾ ਦੁੱਧ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 65 ਕਰੀਏ ਜੋ ਮਰਜੀ, 60 ਚੋਂ 2 ਛੱਡ ਦਾਂਗੇ, 58,000 ਦੀ ਦੇ ਦਾਂਗੇ ਵੀਰ, ਮਗਰ ਕੱਟਾ।
58,000 ਦੀ ਦੇ ਦਿਓ। ਤੇ ਮਗਰ ਇਹਦੇ ਕੱਟਾ? ਠੀਕ ਆ।
ਹਾਂ ਨਹੀਂ ਤੇ
ਇਹ ਵਿਕੀ ਆ ਜਿਹੜੀ। ਤੇ ਹੁਣ ਇਹਨਾਂ ਚੋਂ ਕਿਹੜੀ ਵੀਰ ਜੀ ਵਿਕੀ ਤੇ ਵਿਕਣ ਵਾਲੀ ਜੇ?
ਇਹ ਸਾਰੀਆਂ ਵਿਕਣ ਵਾਲੀਆਂ ਜੀ।
ਇਹ ਸਾਰੀਆਂ ਵਿਕਣ ਵਾਲੀਆਂ। ਤੇ ਫਿਰ ਖੋਲੋ। ਹਾਂ, ਇਹ ਗੱਭਣ ਆ?
ਆਹ ਖੋਲਦੇ ਛੋਟੀ ਹਾਂਜੀ, ਇਹ ਗੱਭਣ ਆ। ਇਹਦੇ ਨਾ ਭਲਕੇ 10 ਮਹੀਨੇ ਪੂਰੇ ਹੋਣੇ ਮਹੀਂ ਦੇ।
ਠੀਕ। ਅੱਛਾ
ਦੁੱਧ ਵੀਰ ਜੀ ਗਰੰਟੀ ਨਾਲ ਇਹ 11 ਕਿਲੋ ਦੇ ਏੜ ਦੁੱਧ ਚਵਾਊਗੀ।
ਅੱਛਾ, ਠੀਕ ਆ।
ਇਹ ਵੀ ਬੰਦੇ ਸੱਜਣਾ ਕੋਲ ਹੀ ਆ।
ਬਾਕੀ ਚਲੋ ਦੁੱਧ ਤੇ ਗਾੜੀ ਸਾਂਭਦਾ ਵਾ।
ਹਾਂਜੀ, ਤੀਜਾ, ਹਾਂਜੀ ਵੀਰ ਜੀ, ਤੀਜਾ ਸੂਆ ਸੂਣੀ ਆ। ਬਾਕੀ ਮੇਰੀ ਗੱਭਣ ਮਹੀਂ ਕੋਈ ਭਾਰ ਪਾ ਜੇ, ਕੋਈ ਥਣ ਚ ਨਿਕਲ ਆਵੇ ਘੱਟ ਵੱਧ, ਹੁਣ ਵੀ ਮੈਂ ਨਾ ਕਿਰਾਏ ਸਮੇਤ ਦੇ ਕੇ ਰੁਪਈਏ ਉਸ ਲਈ ਮਹੀਆਂ ਲੱਦ ਕੇ ਲਿਆਉਂਗਾ, ਭਾਵੇਂ ਜਿੱਡੀ ਮਰਜ਼ੀ ਦੂਰ ਗਈਆਂ ਹੁਣ।
ਠੀਕ। ਅੱਛਾ, ਤੋਰ ਦੋ ਫਿਰ ਇਹਨੂੰ।
ਬਹੁਤ ਚੰਗੀ ਮਹੀਂ ਹੈ ਵੀ।
ਥਣ ਵੀ ਚੰਗੇ ਗੈਪ ਤੇ ਲੱਗਾ ਜਿਹੜਾ ਇਹਦੇ ਕੋਲ।
ਮੈਂ 2 ਮਿੰਟ ਖਲੋ, ਮੈਂ ਵੀਡੀਓ ਬਣਾਉਣੀ, ਬਣਾ ਕੇ ਕਰਦਾ। ਫੜ।
ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ ਦਾ ਮੁੱਲ ਏਡਾ ਜਾਇਜ਼ ਹੈ ਨਾ, ਤੋਕੜਾਂ ਵਾਲਾ ਹਿਸਾਬ ਹੀ ਆ।
ਅੱਛਾ।
ਮਹੀਂ ਦਾ 70,000, 75 ਦੀ ਵਿਕਦੀ।
ਹਾਂਜੀ।
ਇਹਦਾ ਮੁੱਲ 65,000।
ਅੱਛਾ।
ਹਾਂਜੀ।
ਤੇ ਜੈਸਨ ਹੋਈ ਆ 65,000?
63,000 ਦੀ ਦੇ ਦਈਏ।
ਕਿ ਹਜ਼ਾਰ ਹੋਰ ਛੱਡ ਦਈਏ?
ਹਾਂ ਨਾ, 62,000 ਦੀ ਵੀਰ ਜੀ ਮਹੀਂ ਦੇ ਦਾਂਗੇ।
ਠੀਕ ਆ।
ਭਲਕੇ ਦੇ ਦਿਨ ਪੂਰੇ ਹੋਣੇ ਜੇ, ਉੱਤੇ 5 ਲੈ ਜੇ, 6 ਲੈ ਜੇ।
ਅੱਛਾ।
ਮਹੀਂ ਦੁੱਧ 11 ਲੀਟਰ ਨਾ ਦਵੇ, ਤਾਂ ਵੀ ਮਹੀਂ ਵਾਪਸ ਲੈਵਾਂਗੇ।
ਅੱਛਾ।
ਥਾਣਾ ਜੋ ਕਿਸੇ ਧਾਰ ਬਾਅਦ ਘੱਟ ਪਿੱਛਾ ਮਾਰਦੇ ਤਾਂ ਵੀ ਵਾਪਸ।
ਠੀਕ ਹੈ। ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਇੱਕ ਆਹ ਵਾਲੀ ਮੱਝ?
ਇਹ 15 ਕਿਲੋ ਵੀਰ ਜੀ ਮਹੀਂ ਦੁੱਧ ਦਿੰਦੀ ਆ।
ਅੱਛਾ।
ਹਾਂਜੀ।
ਤੋਰੋ ਫਿਰ ਇਹਨੂੰ ਵੀ। ਇਹ ਵੀ ਗੱਭਣ ਆ ਜੀ। ਚੰਗੀ ਭਰਨ ਦੀ ਹੈ ਚੰਗੀ ਥੱਲੇ ਇਹ ਵੀ।
ਇਹ ਵੀ ਅਜੇ 5-4 ਦਿਨ ਲੈ ਜੂਗੀ। ਗਾਈਆਂ ਵਾਂਗੂ ਲੇਵਾ ਲਈ ਫਿਰਦੀ ਕਰਮਾਂ ਵਾਲੀ।
ਬਾਕੀ ਚੰਗੀ ਤਿਆਰ ਹੋਣੀ ਸੂਣ ਤੱਕ।
ਸਾਰੀ ਜੈਡ ਬਲੈਕ ਹੈ ਮਹੀਂ, ਪੂਛ ਤੱਕ ਵੇਖੋ। ਨਸਲ ਦੀ ਮਹੀਂ ਹੈ ਯਾਦ ਵਾਲੀ। ਇੱਧਰ ਵੇਖੋ ਕੋਈ ਪੂਛ ਵੀ ਵਾਲ ਹੈ ਨਸਲ ਹੁੰਦੀ ਆ। ਆ ਵੇਖੋ, ਪੂਛ ਵੀ ਹੈ ਨਹੀਂ ਕੋ ਵਾਲ ਚਿੱਟਾ ਕਦੇ।
ਤੇ ਇਹਦਾ ਮੁੱਲ ਫਿਰ ਕੀ ਜੇ?
ਮੁੱਲ ਵੀਰ ਜੀ ਦਾ ਵੀ 80,000 ਆ।
ਅੱਛਾ।
75,000 ਦੀ ਮਹੀਂ ਦੇ ਦਾਂਗੇ।
75,000 ਦੀ।
15 ਕਿਲੋ ਮਹੀਂ ਦੁੱਧ ਦਊਗੀ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਆ ਵੀ ਚੰਗੇ ਕੱਦ ਕਾਠ ਵਾਲੀ ਆ, ਭਾਰੀ ਮੱਝ ਆ।
ਇਹ ਵੇਖੋ ਮਹੀਂ ਥੱਲਿਓਂ। ਇਹ ਵੀ 13-14 ਕਿਲੋ ਵੀਰ ਜੀ ਦੁੱਧ ਦੇਣ ਵਾਲੀ, 14 ਕਿਲੋ। ਵੇਖੋ ਮਹੀਂ।
ਤੋਰੋ ਫਿਰ ਇੱਕ ਵਾਰੀ। ਬਾਕੀ ਆ ਦੇਖ ਸਕਦੇ, ਥੋੜਾ ਜਿਹਾ ਬਾਹਰ ਨਿਕਲਣ ਤੋਂ ਡਰਦੀ ਹੈ।
ਵੇਖੋ ਵੀ।
ਥੋੜਾ ਡਰਦੀ ਡਰਦੀ ਜੀ ਆ ਇਹ ਮੱਝ। ਬਾਕੀ ਇਹ ਕਿ ਥੱਲਿਓਂ ਚੰਗੀ ਭਰ ਗਈ ਆ।
ਵੇਖੋ ਥੱਲੇ ਵੀਰ ਜੀ ਮਹੀਂ। ਅਜੇ ਇਹ ਵੀ 5-4 ਦਿਨ ਹੀ ਸੂੰਦੀ ਮਹੀਂ।
ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਬਣਨ ਦੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਦੁੱਧ 14 ਲੀਟਰ ਦੀ ਗਰੰਟੀ ਇਹਦੀ, ਪਰ 13 ਕਿਲੋ ਕਰਕੇ ਜਿਹੜਾ ਮਰਜ਼ੀ ਲੈ ਜੇ।
ਅੱਛਾ। ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ, ਤੇ ਮੁੱਲ?
ਮੁੱਲ ਵੀਰ ਜੀ ਦਾ ਵੀ 85, ਜੋ ਮਰਜ਼ੀ ਕਰੀਏ, 80,000 ਦੀ ਮਹੀਂ ਦੇਵਾਂਗੇ।
80,000 ਦੀ।
ਹਾਂਜੀ।
ਠੀਕ ਆ।
1000 ਛੱਡ ਦਾਂਗੇ 80 ਚੋਂ।
ਠੀਕ ਆ।
ਵੱਡੀ ਮਹੀਂ ਆ, ਵੇਖੋ ਮਹੀਂ ਦਾ ਪਿੱਠ ਪੁੜਾ ਕਿੱਡਾ ਤੇ ਮਹੀਂ ਦਾ ਵਜਨ ਕਿੱਡਾ।
ਤੇ ਹੋਰ ਕੁਛ ਕਹਿਣਾ ਫਿਰ?
ਬਸ ਜੀ।
ਕੋਈ ਤਸੱਲੀ ਕਰਕੇ ਇੱਥੇ ਵੇਚ ਚਾ ਕੇ।
ਤਸੱਲੀ ਕਰਕੇ, ਤਿੱਪ ਕੇ ਤਸੱਲੀ ਕਰਕੇ ਆਪਣੀ ਖੜੇ।
ਠੀਕ ਹੈ ਜੀ। ਬਾਕੀ ਇੱਥੇ ਆ ਕੇ ਜਿਹੜੀਆਂ ਦੋ ਸੂਈਆਂ ਦੋ ਟਾਈਮ ਚੋ ਕੇ ਖੜੋ। ਨਹੀਂ ਕੋਈ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾਈ ਕਰ ਲਿਆ ਕਰੋ।
ਤੇ ਪਰ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਖੜਿਆ ਕਰੋ, ਨਾ ਸਾਡੇ ਤੇ ਰਿਹਾ ਕਰੋ, ਨਾ ਭਾਜੀ ਹੋਣਾ ਤੇ, ਆਪਣੀ ਵੇਖ ਚਾਖ ਕੇ ਖੜਿਆ ਕਰੋ।
ਚਲੀ ਚੋਕਰ ਮਾਰ ਪਾਉ ਨਾ ਜਾਣਾ ਕਰੀ।